ਪ੍ਰਧਾਨ ਜੀ, ਅੱਜ ਜਿਹੜੇ ਪੰਜਾਬ ਬੰਦ ਦੀ ਹੜਤਾਲ ਹੈ, ਤੁਸੀਂ ਉਹਨਾਂ ਬਾਰੇ ਕੀ ਕਰ ਰਹੇ ਜੀ?
ਪ੍ਰਧਾਨ ਜੀ, ਜਿਹੜੀ ਪੰਜਾਬ ਦੀ ਹੜਤਾਲ ਆ, ਸਾਡਾ ਪੂਰਾ ਸੰਜੋਗ ਆ, ਲੇਕਿਨ ਅਸੀਂ ਅੱਜ ਗੁਰੂ ਹਰਸਹਾਏ ਤਰੀਕ ਤੇ ਜਿਹੜੇ ਹੈਗੇ ਪਹੁੰਚੇ ਆ, ਇਸ ਤੋਂ ਜਾ ਕੇ ਸਾਡਾ ਜਿਹੜਾ ਕਾਫਲਾ ਹੈਗਾ ਉਹਦੇ ਵਿੱਚ ਸ਼ਾਮਲ ਹੋਵਾਂਗੇ। ਪਰ ਸਾਡੀ ਮੰਗ ਆ ਸਰਕਾਰ ਕੋਲੋਂ ਕਿ ਕੁਛ ਚਿਰ ਬਾਅਦ ਜਿਹੜੇ ਸਿਆਸੀ ਲੋਕ ਨੇ ਉਹ ਸਾਨੂੰ ਟੋਂਦੇ ਆ ਵੀ ਅੱਗੇ ਇਹ ਕਿੰਨੇ ਕੁ ਜੋਗੇ ਹੈਗੇ ਆ, ਕਿਵੇਂ ਇਕੱਠੇ ਕਰਦੇ ਆ। ਇਹੋ ਜਿਹੇ ਹਾਲਾਤ ਜਿਹੜੇ ਜਾਣਬੁੱਝ ਕੇ ਸਰਕਾਰਾਂ ਸਿਆਸੀ ਲੋਕ ਬਣਾਉਂਦੇ ਆ, ਤਾਂ ਉਹਨਾਂ ਨੂੰ ਬੇਨਤੀ ਆ ਕਿ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਕਿ ਇਹੋ ਜਿਹੀ ਧਾਰਮਿਕ 'ਤੇ ਕੋਈ ਵੀ ਟਿੱਪਣੀ ਕਰਦਾ, ਚਾਹੇ ਕੋਈ ਤੋੜ ਫੋੜ ਕਰਦਾ, ਚਾਹੇ ਕੋਈ ਲੋਕ ਪਬਲਿਕ ਦੇ ਦਿਲ 'ਤੇ ਠੇਸ ਪਹੁੰਚਦੀ ਆ, ਤਾਂ ਉਹਨਾਂ ਉੱਪਰ ਕੋਈ ਇਹੋ ਜਿਹਾ ਕਾਨੂੰਨ ਬਣਾ ਕੇ ਔਰ ਜਿਹੜਾ ਹੈਗਾ ਉਹਨਾਂ ਨੂੰ ਸਖਤ ਨਾਲ ਸਜ਼ਾ, ਸਖਤੀ ਨਾਲ ਸਜ਼ਾ ਦਿੱਤੀ ਜਾਵੇ, ਤਾਂ ਅੱਗੇ ਆਉਣ ਵਾਲੇ ਸਮੇਂ 'ਤੇ ਇਹੋ ਜਿਹਾ ਕੋਈ ਵਿਵਾਦ ਨਾ ਹੋ ਸਕੇ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ